ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਜਾ ਕੇ ਹਿਰਦੈ ਬਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰੇ ਨਾਹੀ, ਚਰਨ ਧੂਰ ਮਨ ਭਾਈ। ਜਾ ਕੇ ਹਿਰਦੈ ਬਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰੇ ਨਾਹੀ, ਚਰਨ ਧੂਰ ਮਨ ਭਾਈ। ਤੇਰੀ ਅਕਥ ਕਥਾ ਕਥਨ ਨਾ ਜਾਈ, ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਵਡਾਈ। ਰਹਾਉ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਸਰਬ ਨਿਰੰਤਰ ਤੁਮਹਿ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੋਭਾਈ। ਕਹੁ ਨਾਨਕ ਜਿਸ ਭਏ ਦਿਆਲਾ, ਤਾਂ ਕੋ ਮਨ ਤੇ ਵਿਸਰ ਨ ਜਾਈ। ਕਹੁ ਨਾਨਕ ਜਿਸ ਭਏ ਦਿਆਲਾ, ਤਾਂ ਕੋ ਮਨ ਤੇ ਵਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਛੇ ਸੌ ਦਸ ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਿਆ, ਜੋ ਸੋਰਠ ਰਾਗ ਅੰਦਰ ਹੈ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮਹਾਰਾਜ ਨੇ ਸਮਝਾਉਣਾ ਕੀਤਾ, ਜਾ ਕੇ ਹਿਰਦੇ ਬਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਹੇ ਅਕਾਲ ਪੁਰਖ ਵਾਹਿਗੁਰੂ, ਹੇ ਕਰਤਾਰ, ਸਾਰੀ ਸ੍ਰਿਸ਼ਟੀ ਦੇ ਕਰਤੇ ਵਾਹਿਗੁਰੂ ਜੀ, ਜਿਸ ਦੇ ਹਿਰਦੇ ਘਰ ਵਿੱਚ ਤੂੰ ਵਸਦਾ ਹੈ, ਆਪ ਦੀ ਮਿਹਰ ਕਰਦਾ ਹੈ ਤੇ ਉਹਨਾਂ ਦੀ ਆਸ ਪੂਰੀ ਹੋ ਜਾਂਦੀ ਹੈ। ਦਾਸ ਆਪਣੇ ਕੋ ਤੂੰ ਵਿਸਰੇ ਨਾਹੀ, ਚਰਨ ਧੂਰ ਮਨ ਭਾਈ। ਆਪਣੇ ਪਿਆਰਿਆਂ ਨੂੰ ਤੂੰ ਕਦੇ ਨਹੀਂ ਵਿਸਰਦਾ।
ਆਪਣੇ ਪਿਆਰਿਆਂ ਦੇ ਹਿਰਦੇ ਘਰ ਵਿੱਚ ਤੂੰ ਵਸਿਆ ਰਹਿਣਾ ਹੈ ਵਾਹਿਗੁਰੂ ਜੀ, ਤੇ ਆਪਣੇ ਗਿਆਨ ਦੀ ਦਾਤ ਉਹਨਾਂ ਦੇ ਹਿਰਦੇ ਘਰ ਵਿੱਚ ਵਸਾਈ ਰੱਖਦਾ ਹੈ। ਤੇਰੀ ਅਕਥ ਕਥਾ ਕਥਨ ਨਾ ਜਾਈ। ਤੇਰੀ ਕਹਾਣੀ ਕੀਤੀ ਨਹੀਂ ਜਾ ਸਕਦੀ, ਤੂੰ ਬੇਅੰਤ ਹੈ, ਤੂੰ ਵੱਡੇ ਪਸਾਰੇ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਤੇਰੀ ਕਥਾ ਨਹੀਂ ਕੀਤੀ ਜਾ ਸਕਦੀ, ਤੇਰੇ ਗੁਣ ਗਾਏ ਜਾ ਸਕਦੇ ਹਨ। ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਵਡਾਈ। ਹੇ ਗੁਣਾਂ ਦੇ ਖਜ਼ਾਨੇ ਦਾਤੇ ਸੁਆਮੀ ਜੀ, ਸਭ ਤੋਂ ਉੱਚੀ ਵਡਿਆਈ ਹੈ ਆਪ ਜੀ ਦੀ। ਰਹਾਉ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਉਹੀ ਕਰਮ ਕਰਦਾ ਹੈ ਪ੍ਰਾਣੀ। ਜੈਸੀ ਤੁਮ ਲਿਖ ਪਾਈ, ਜਿਹੋ ਜਿਹੀ ਤੂੰ ਉਸਦੇ ਕਰਮਾਂ ਵਿੱਚ ਲਿਖਤ ਲਿਖੀ ਹੋਈ ਹੈ, ਉਹੋ ਜਿਹੇ ਉਹ ਕਰਮ ਕਰਦਾ ਮਨੁੱਖ, ਜੀਵ ਜੀਵ ਕਹਿ ਲਓ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਤੂੰ ਆਪਣੇ ਸੇਵਕਾਂ ਨੂੰ ਸੇਵਾ ਦੀ ਦਾਤ ਬਖਸ਼ਦਾ ਹੈ ਤੇ ਉਹ ਤੇਰੀ ਸੇਵਾ ਕਰ ਕਰਕੇ ਖੁਸ਼ ਹੁੰਦੇ ਨੇ। ਸਰਬ ਨਿਰੰਤਰ ਤੁਮਹਿ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਸਾਰਿਆਂ ਦੇ ਅੰਦਰ ਤੂੰ ਇੱਕ ਸਮਾਨ ਵਸਦਾ ਹੈ, ਇੱਕੋ ਜਿਹਾ। ਤੇ ਜਾ ਕੋ ਤੁਧ ਆਪ ਬੁਝਾਈ, ਜਿਹਨੂੰ ਤੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਗਿਆਨ ਦੀ ਦਾਤ ਬਖਸ਼ਦਾ ਹੈ, ਉਹ ਫਿਰ ਗੁਰ ਪ੍ਰਸਾਦ ਮਿਟਿਓ ਅਗਿਆਨ, ਉਹ ਗੁਰੂ ਦੀ ਕਿਰਪਾ ਲੈਂਦਾ, ਆਪਣੇ ਹਿਰਦੇ ਘਰ ਵਿੱਚੋਂ ਅਗਿਆਨਤਾ ਦੂਰ ਕਰ ਲੈਂਦਾ। ਪ੍ਰਗਟ ਭਏ ਸਭ ਠਾਈ, ਫਿਰ ਤੂੰ ਸਾਰੇ ਥਾਵਾਂ 'ਤੇ ਵਿਆਪਕ ਵਸਿਆ ਹੋਇਆ ਉਸ ਗੁਰਸਿੱਖ ਪਿਆਰੇ ਨੂੰ ਦਿਖਦਾ ਹੈ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੁਭਾਈ। ਮਹਾਰਾਜ ਕਹਿੰਦੇ ਉਹੀ ਗਿਆਨੀ ਹੈ, ਉਹੀ ਧਿਆਨੀ ਹੈ, ਉਹੀ ਸੁਰ ਪੁਰਖ ਹੈ। ਕਹੋ ਨਾਨਕ ਜਿਸ ਭਏ ਦਿਆਲਾ, ਤਾਂ ਕੋ ਮਨ ਤੇ ਵਿਸਰ ਨ ਜਾਈ। ਜਿਹਦੇ ਤੇ ਤੁਸੀਂ ਦਇਆਵਾਨ ਹੋ ਕੇ ਮਹਾਰਾਜ, ਜਿਸ ਵੀ ਮਨੁੱਖ ਦੇ ਮਨ ਤੋਂ ਤੁਸੀਂ ਨਹੀਂ ਵਿਸਰਦੇ, ਉਹੀ ਗਿਆਨੀ ਧਿਆਨੀ ਤੇ ਉਹੀ ਚੰਗਾ ਪੁਰਖ ਹੈ। ਸੋ ਜਿਹੜਾ ਲੜੀਵਾਰ ਆਪਾਂ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸ਼ਬਦ ਵਿਚਾਰ, ਉਹ ਅੱਜ ਪਾਵਨ ਪਵਿੱਤਰ ਅੰਗ ਚਾਰ ਸੌ ਅਠਵੰਜਾ ਤੇ ਹੀ ਸੁਭਾਏਮਾਨ ਸ਼ਬਦ ਹੈ। ਉਹਦੇ ਵਿੱਚੋਂ ਜਿਹੜੀਆਂ ਪੰਕਤੀਆਂ ਰਹਿੰਦੀਆਂ ਸੀ ਕੱਲ੍ਹ, ਉਹ ਆਪਾਂ ਪੜ੍ਹਦੇ ਹਾਂ ਜੀ। ਮਿਲ ਸਾਧ ਸੰਗੇ ਨਾਮ ਰੰਗੇ, ਮਨ ਲੋੜੀਂਦਾ ਪਾਇਆ।
ਮਹਾਰਾਜ ਗੁਰੂ ਦੀ ਸੰਗਤ ਦੀ ਗੱਲ ਹੀ ਕਰਦੇ ਆ ਵੀ ਸਤਸੰਗੀ ਜਨਾਂ ਦੇ ਵਿੱਚ ਰਲ ਕੇ ਗੁਰੂ ਦੇ ਗਿਆਨ ਦੀ ਪ੍ਰਾਪਤੀ ਕਰ ਭਾਈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ। ਆਪਾਂ ਜੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬੈਠੇ ਹਾਂ ਤਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ। ਇਹ ਸਤਸੰਗੀ ਗੁਰਮੁਖ ਪਿਆਰੇ ਭਗਤ ਪਿਆਰਿਆਂ ਦੀ ਬਾਣੀ ਦਰਜ ਹੈ, ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਆਪਾਂ ਇਹ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਜੀ। ਜੇ ਆਪਾਂ ਹਜ਼ੂਰੀ ਵਿੱਚ ਵੀ ਬੈਠੇ ਹਾਂ ਅਤੇ ਚੈਨਲ 'ਤੇ ਵੀ ਸੁਣ ਰਹੇ ਹਾਂ, ਜਿਹੜਾ ਵੀ ਭੈਣ ਭਾਈ ਸੁਣਦਾ, ਆਪਾਂ ਸਮਝ ਲਓ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਜਦੋਂ ਗੁਰੂ ਦੇ ਬਚਨ ਸੁਣਦੇ ਹਾਂ। ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਨਾਮ ਦੇ ਪ੍ਰੇਮ ਵਿੱਚ ਮਗਨ ਹੁੰਦਾ ਹੈ, ਉਹ ਆਪਣੇ ਮਨ ਵਿੱਚ ਚਿਤਵ ਦਾ ਫਲ ਪਾ ਲੈਂਦਾ ਹੈ, ਆਪਣੇ ਮਨ ਭਾਉਂਦਾ ਫਲ ਪ੍ਰਾਪਤ ਕਰ ਲੈਂਦਾ। ਧਿਆਨ ਨਾਲ ਬੈਠੋ ਜੀ। ਹਰ ਦੇਖ ਦਰਸ਼ਨ ਇੱਛ ਪੁੰਨੀ, ਕੁਲ ਸਾਂਬੁਹਾ ਸਭ ਤਰੇ। ਪਰਮਾਤਮਾ ਦਾ ਦਰਸ਼ਨ ਕਰਕੇ ਮਨੁੱਖ ਦੀ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ, ਉਸ ਦੀਆਂ ਸਾਰੀਆਂ ਕੁਲਾਂ ਵੀ ਤਰ ਜਾਂਦੀਆਂ ਹਨ। ਦਿਨਸ ਰੈਣ ਆਨੰਦ ਅਨਦਿਨ, ਸਿਮਰੰਤ ਨਾਨਕ ਹਰ ਹਰੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਸਦਾ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਹਨਾਂ ਦੀ ਹਰੇਕ ਰਾਤ, ਉਹਨਾਂ ਦਾ ਹਰੇਕ ਦਿਨ ਹਰ ਵੇਲੇ ਆਨੰਦ ਵਿੱਚ ਲੰਘਦਾ ਹੈ, ਖੁਸ਼ੀ ਵਿੱਚ ਲੰਘਦਾ ਹੈ। ਅੱਗੇ ਮਹਾਰਾਜ ਨੇ ਦੱਸਿਆ, ਆਸਾ ਮਹੱਲਾ ਪੰਜਵਾਂ ਸ਼ੰਤ ਘਰ ਸੱਤਵਾਂ। ਰਾਗ ਆਸਾ ਘਰ ਸੱਤਵਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਵਿੱਚੋਂ ਆਪਾਂ ਸ਼ਬਦ ਪੜ੍ਹ ਰਹੇ ਹਾਂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ਼ਲੋਕ। ਸੁਭ ਚਿੰਤਨ ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ। ਹੇ ਭਗਵਾਨ, ਮੈਂ ਸਦਾ ਭਲੀਆਂ ਸੋਚਾਂ ਸੋਚਦਾ ਰਹਾਂ, ਮੈਂ ਗੋਬਿੰਦ ਦਾ ਨਾਮ ਜਪਦਾ ਰਹਾਂ, ਮੈਂ ਗੁਰੂ ਦੀ ਪਵਿੱਤਰ ਸੰਗਤ ਵਿੱਚ ਗੁਰੂ ਦੀ ਪਵਿੱਤਰ ਸੰਗਤ ਕਰਦਾ ਰਹਾਂ। ਨਾਨਕ ਨਾਮ ਨਾ ਵਿਸਰੋ ਇੱਕ ਘੜੀ, ਕਰ ਕਿਰਪਾ ਭਗਵੰਤ।
ਹੇ ਭਗਵਾਨ, ਮੇਰੇ ਉੱਤੇ ਮਿਹਰ ਕਰ, ਮੈਂ ਇੱਕ ਘੜੀ ਵਾਸਤੇ ਵੀ ਤੇਰਾ ਨਾਮ ਨਾ ਭੁੱਲਾਂ। ਛੰਤ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ। ਮਹਾਰਾਜ ਕਹਿੰਦੇ, ਤਰੇਲ ਭਿੱਜੀ ਰਾਤ ਵਿੱਚ ਆਕਾਸ਼ ਵਿੱਚ ਤਾਰੇ ਡਲਕਦੇ ਹਨ, ਤਿਵੇਂ ਪਰਮਾਤਮਾ ਦੇ ਪ੍ਰੇਮ ਵਿੱਚ ਭਿੱਜੇ ਹੋਏ ਹਿਰਦੇ ਵਾਲੇ ਮਨੁੱਖਾਂ ਦੇ ਚਿੱਤ ਆਕਾਸ਼ ਵਿੱਚ ਸੋਹਣੇ ਆਤਮਿਕ ਗੁਣ ਲਿਸ਼ਕਾਂ ਮਾਰਦੇ ਹਨ। ਜਿਵੇਂ ਰਾਤ ਨੂੰ ਤਾਰੇ ਡਲਕਾਂ ਮਾਰਦੇ ਹਨ, ਉਸੇ ਤਰ੍ਹਾਂ ਜਿਹੜਾ ਗੁਰੂ ਦੇ ਗਿਆਨ ਦੇ ਨਾਲ ਭਿੱਜਿਆ ਹੋਇਆ ਭਾਈ ਮਨ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਿਆ ਜਿਹਨੂੰ, ਉਹ ਉਸ ਤਾਰਿਆਂ ਵਾਂਗੂ ਚਮਕਦੇ ਹੈ ਉਸ ਦੇ ਅੰਦਰੋਂ ਗੁਣ। ਜਾਗੇ ਸੰਤ ਜਨਾ ਮੇਰੇ RAM ਪਿਆਰੇ। ਮੇਰੇ RAM ਦੇ ਪਿਆਰੇ ਸੰਤ ਜਨ ਸਿਮਰਨ ਦੀ ਬਰਕਤ ਨਾਲ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। RAM ਪਿਆਰੇ ਸਦਾ ਜਾਗੇ, ਨਾਮ ਸਿਮਰੇ ਅਨਦਿਨੋ। ਪਰਮਾਤਮਾ ਦੇ ਪਿਆਰੇ ਸੰਤ ਜਨ ਸਦਾ ਹੀ ਸੁਚੇਤ ਰਹਿੰਦੇ ਹਨ, ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦੇ ਹਨ। ਚਰਨ ਕਮਲ ਧਿਆਨ ਹਿਰਦੇ, ਪ੍ਰਭ ਬਿਸਰ ਨਾਹੀ ਇਕ ਖਿਨੋ। ਸੰਤ ਜਨ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਦਾ ਧਿਆਨ ਧਰਦੇ ਹਨ ਤੇ ਉਹਨਾਂ ਦੇ ਦਰ 'ਤੇ ਅਰਦਾਸ ਕਰਦੇ ਹਨ, ਹੇ ਪ੍ਰਭੂ, ਰਤਾ ਜਿਤਨੇ ਸਮੇਂ ਲਈ ਵੀ ਸਾਡੇ ਦਿਲ ਤੋਂ ਦੂਰ ਨਾ ਹੋ। ਇਹ ਗੁਰਮੁਖ ਪਿਆਰਿਆਂ ਦੀ ਅਵਸਥਾ ਹੁੰਦੀ ਹੈ ਜੀ, ਜਿਹੜੇ ਇਹ ਚਾਹੁੰਦੇ ਨੇ। ਨਹੀਂ ਤਾਂ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਹੋਇਆ ਵੀ ਸਰੀਰ ਬੈਠਾ ਗੁਰੂ ਦੀ ਹਜ਼ੂਰੀ 'ਚ ਤੇ ਮਨ ਕਿਤੇ ਉਡਾਰੀਆਂ ਮਾਰ ਗਿਆ, ਆਪਦੇ ਕਾਰੋਬਾਰਾਂ 'ਚ ਜਾ ਕੇ ਰੁੱਝ ਗਿਆ। ਇਹ ਹੁੰਦਾ ਜੀ, ਸਾਡੇ ਨਾਲ ਵੀ ਹੁੰਦਾ ਕਈ ਵਾਰੀ ਵੀ ਗੁਰੂ ਦੀ ਹਜ਼ੂਰੀ 'ਚ ਬੈਠਾ ਸਰੀਰ ਤੇ ਮਨ ਕਿਤੇ ਹੋਰ ਉਡਾਰੀ ਮਾਰ ਗਿਆ, ਤੇ ਸੰਗਤ ਮਨ ਨੇ ਹੀ ਕਰਨੀ ਆ। ਤੇ ਜੇ ਮਨ ਇੱਥੇ ਹਾਜ਼ਰ ਨਹੀਂ ਤਾਂ ਫੇਰ ਸਮਝ ਲਓ ਸਰੀਰ ਦਾ ਢਾਂਚਾ ਬੈਠਾ, ਗੁਰੂ ਦੀ ਗੱਲ ਕੋਈ ਸੁਣੀ ਨਹੀਂ ਜਾ ਸਕਦੀ ਫਿਰ ਜੇ ਮਨ ਇੱਥੇ ਹਾਜ਼ਰ ਨਹੀਂ ਤਾਂ। ਜਿੱਥੇ ਸਰੀਰ ਹਾਜ਼ਰ ਆ ਉੱਥੇ ਮਨ ਨੂੰ ਵੀ ਹਾਜ਼ਰ ਰੱਖੀਏ, ਇਹਨੂੰ ਘੇਰ ਘੇਰ ਕੇ ਨਾ ਪਿਆਰ ਦੇ ਛਮਕੇ ਮਾਰ ਮਾਰ ਕੇ ਲਿਆਈਏ ਇਹਨੂੰ ਵੀ ਰੁਕ, ਸੁਣ ਗੁਰੂ ਦੀ ਗੱਲ।
ਤਜ ਮਾਨ ਮੋਹ ਵਿਕਾਰ ਮਨ ਕਾ, ਕਲ ਮਲਾ ਦੁਖ ਜਾਰੀ। ਸੰਤ ਜਨ ਆਪਣੇ ਮਨ ਦਾ ਮਾਣ ਛੱਡ ਕੇ, ਮੋਹ ਤੇ ਵਿਕਾਰ ਦੂਰ ਕਰਕੇ ਆਪਣੇ ਸਾਰੇ ਦੁੱਖ ਪਾਪ ਸਾੜ ਲੈਂਦੇ ਹਨ। ਸਾਰੇ ਦੁੱਖ ਤੇ ਪਾਪ ਸਾੜ ਲੈਂਦੇ ਹਨ ਗੁਰੂ ਦੇ ਸਤਸੰਗੀ ਨੇ ਜਿਹੜੇ ਆਪਣੇ ਮਨ ਦਾ ਮਾਣ ਛੱਡ ਕੇ, ਮੋਹ ਤੇ ਵਿਕਾਰ ਦੂਰ ਕਰਕੇ ਆਪਣੇ ਸਾਰੇ ਦੁੱਖ ਪਾਪ ਸਾੜ ਲੈਂਦੇ ਹਨ। ਬਿਨਵੰਤ ਨਾਨਕ ਸਦਾ ਜਾਗੇ, ਹਰ ਦਾਸ ਸੰਤ ਪਿਆਰੇ। ਗੁਰੂ ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ ਦੇ ਪਿਆਰੇ ਸੰਤ, ਪ੍ਰਮਾਤਮਾ ਦੇ ਦਾਸ ਸਦਾ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਉਹਨਾਂ ਨੂੰ ਪਤਾ ਵੀ ਇੱਥੇ ਸਾਡੇ ਤੇ ਵਾਰ ਕਰ ਰਹੀ ਆ। ਧੀਆਂ ਪੁੱਤਰਾਂ ਦੇ ਮੋਹ ਵਿੱਚ ਲਾਲਚ ਬਸ ਜਦੋਂ ਹੁੰਦਾ ਇਨਸਾਨ, ਉਦੋਂ ਮਾਇਆ ਦੇ ਹੱਲੇ, ਮਾਇਆ ਹੱਲੇ ਕਰਦੀ ਆ, ਆਪਦਾ ਪ੍ਰਭਾਵ ਪਾਉਂਦੀ ਆ। ਪਰ ਜਿਹੜੇ ਗੁਰੂ ਦੇ ਪਿਆਰੇ, ਉਹ ਸਮਝ ਜਾਂਦੇ ਨੇ ਵੀ ਹੁਣ ਮੇਰੇ ਤੇ ਪ੍ਰਭਾਵ ਪਾ ਰਹੀ ਆ, ਤੇ ਉਹਨੂੰ ਗੁਰੂ ਦੇ ਸ਼ਬਦ ਦਾ ਓਟ ਆਸਰਾ ਦੇ ਕੇ ਫਿਰ ਆਪਣੇ ਮਨ ਨੂੰ ਬਚਾ ਲੈਂਦੇ ਆ ਵਿਕਾਰਾਂ ਦੇ ਹੱਲਿਆਂ ਤੋਂ, ਮਾਇਆ ਦੇ ਹੱਲਿਆਂ ਤੋਂ ਮਨ ਨੂੰ। ਇਹੀ ਸਿੱਖ ਦੀ ਨਿਸ਼ਾਨੀ ਆ, ਜਿਹੜਾ ਸਿੱਖ ਦਾ ਰਹੇ ਤੇ ਗੁਰੂ ਦੇ ਗਿਆਨ ਦਾ ਪੱਲਾ ਫੜੀ ਰੱਖੇ ਤੇ ਇਹ ਵਿਕਾਰਾਂ ਦੇ ਹੱਲਿਆਂ ਤੋਂ ਬਚਿਆ ਰਹਿੰਦਾ ਹੈ। ਤੇ ਨਹੀਂ ਤਾਂ ਫਿਰ ਭਾਈ ਅੰਨ੍ਹੀ ਰਈਅਤ ਗਿਆਨ ਵਿਹੂਣੀ ਭਾਹੇ ਭਏ ਮੁਰਦਾਰ। ਗੁਰੂ ਮਹਾਰਾਜ ਕਹਿੰਦੇ ਦੁਨੀਆ ਅੰਨ੍ਹੀ ਆ, ਜਿੱਧਰ ਨੂੰ ਜੀ ਕਰਦਾ ਇਕੱਠ ਬੰਨ੍ਹ ਬੰਨ੍ਹ ਕੇ ਤੁਰੀ ਫਿਰਦੀ ਆ, ਜਿੱਥੇ ਦਸ ਕੁ ਜਾਂਦੇ ਉੱਥੇ ਕਹਿੰਦੇ ਬੜੇ ਜਾਂਦੇ ਆ, ਲੱਗ ਜਾਂਦੀਆਂ ਨੇ ਲਾਈਨਾਂ। ਸੱਚੀ ਸੰਗਤ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਸੁਣਨੀ ਸੱਚੀ ਸੱਚੀ ਸੰਗਤ ਹੈ ਜੀ। ਤੇ ਗੁਰਬਾਣੀ ਕਹਿੰਦੀ ਵੀ ਇਹੀ ਆ, ਸਤ ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ। ਜਿੱਥੇ ਇੱਕੋ ਨਾਮ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਆ, ਉਹੀ ਸਤਸੰਗ ਆ, ਉਹੀ ਸੱਚੀ ਸੰਗਤ ਹੈ। ਨਹੀਂ ਤਾਂ ਭੀੜਾਂ ਦੀਆਂ ਭੀੜਾਂ ਵਿੱਚ ਜਾ ਕੇ ਧੂੜ ਧੁੱਪ ਧੱਕੇ ਖਾ ਕੇ ਇਨਸਾਨ ਮੁੜ ਆਉਂਦਾ। ਸਤਸੰਗ ਉਹਨੂੰ ਨਹੀਂ ਕਹਿ ਸਕਦਾ। ਸਤਸੰਗੀ ਉਹ ਆ ਜਿੱਥੇ ਸੱਤ ਦੀ ਸੱਚ ਦੀ ਗੱਲ ਹੁੰਦੀ ਆ, ਨਾਮ ਦੀ ਗੱਲ ਹੁੰਦੀ ਆ, ਇਹ ਆ ਸੱਚੀ ਸੰਗਤ। ਅੱਗੇ ਮਹਾਰਾਜ ਨੇ ਦੱਸਿਆ, ਸਮਝਾਉਣਾ ਕੀਤਾ, ਮੇਰੀ ਸੇਜ ਜੜੀਏ ਆਡੰਬਰ ਬਣਿਆ, ਮੇਰੀ ਸੇਜ ਜੜੀਏ ਆਡੰਬਰ ਬਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਹੇ ਸਖੀ, ਮੇਰੇ ਹਿਰਦੇ ਦੀ ਸੋਹਣੀ ਸੇਜ ਉੱਤੇ ਸਜਾਵਟ ਬਣ ਗਈ ਹੈ।
ਜਦੋਂ ਮੈਂ ਪ੍ਰਭੂ ਨੂੰ ਆਪਣੇ ਵੱਲ ਆਉਂਦਾ ਸੁਣਿਆ ਤਾਂ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ ਹੈ। ਪ੍ਰਭ ਮਿਲੇ ਸੁਆਮੀ ਸੁਖੈ ਗਾਮੀ, ਚਾਵ ਮੰਗਲ ਰਸ ਭਰੇ। ਹੇ ਸਖੀ, ਜਿਨ੍ਹਾਂ ਵਡਭਾਗੀਆਂ ਨੂੰ ਸੁੱਖ ਦੇਣ ਵਾਲੇ ਮਾਲਕ ਪ੍ਰਭੂ ਜੀ ਮਿਲ ਪੈਂਦੇ ਹਨ, ਉਹਨਾਂ ਦੇ ਹਿਰਦੇ ਚਾਵਾਂ ਨਾਲ, ਖੁਸ਼ੀਆਂ ਨਾਲ, ਆਨੰਦ ਨਾਲ ਭਰ ਜਾਂਦੇ ਹਨ। ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਨ ਮਨ ਤਨ ਸਭ ਹਰੇ। ਉਹ ਪ੍ਰਭੂ ਦੇ ਅੰਗ ਸੰਗ, ਉਹ ਪ੍ਰਭੂ ਦੇ ਅੰਗ ਚਰਨਾਂ ਨਾਲ ਜੁੜੇ ਰਹਿੰਦੇ ਹਨ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਹਨ। ਜਿਹੜੇ ਵੀ ਗੁਰੂ ਦੇ ਚਰਨਾਂ ਨਾਲ ਜੁੜਦੇ ਨੇ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਨੇ ਭਾਈ। ਮਹਾਰਾਜ ਨੇ ਇੱਥੇ ਦੱਸਿਆ, ਜਾਂ ਉਹਨਾਂ ਦੀ ਜਿੰਦ, ਉਹਨਾਂ ਦਾ ਮਨ, ਉਹਨਾਂ ਦਾ ਸਰੀਰ ਸਾਰੇ ਹੀ ਆਤਮਿਕ ਜੀਵਨ ਨਾਲ ਹਰੇ ਹੋ ਜਾਂਦੇ ਹਨ। ਮਨ ਇੱਛ ਪਾਈ, ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ। ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਪ੍ਰਭੂ ਦਾ ਧਿਆਨ ਧਰਦੇ ਹਨ, ਉਹਨਾਂ ਦੇ ਮਨ ਦੀ ਹਰੇਕ ਇੱਛ ਇੱਛਾ ਪੂਰੀ ਹੋ ਜਾਂਦੀ ਹੈ। ਗੁਰੂ ਪਰਮਾਤਮਾ ਨਾਲ ਉਹਨਾਂ ਦਾ ਮਿਲਾਪ ਕਰਾਉਣ ਲਈ ਭਲਾ ਸੰਜੋਗ ਬਣ ਬਣਾ ਦਿੰਦਾ ਹੈ। ਗੁਰੂ ਪਰਮਾਤਮਾ ਨਾਲ ਉਹਨਾਂ ਨੂੰ ਮਿਲਾਉਣ ਦਾ ਕਾਰਨ ਭਲਾ ਸੰਜੋਗ ਬਣਾ ਦਿੰਦਾ ਹੈ, ਚੰਗਾ ਮਹੂਰਤ ਕੱਢ ਦਿੰਦਾ ਹੈ, ਐਂ ਕਹਿ ਲਓ। ਬਿਨਵੰਤ ਨਾਨਕ ਮਿਲੇ ਸ੍ਰੀ ਧਰ, ਸਗਲ ਆਨੰਦ ਰਸ ਬਣਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਵਡਭਾਗੀਆਂ ਨੂੰ ਪ੍ਰਭੂ ਜੀ ਮਿਲ ਪੈਂਦੇ ਹਨ, ਉਹਨਾਂ ਦੇ ਹਿਰਦੇ ਵਿੱਚ ਸਾਰੇ ਆਨੰਦ ਬਣ ਜਾਂਦੇ ਹਨ। ਹੁਲਾਰਾ ਬਣਿਆ ਰਹਿੰਦਾ ਹੈ ਖੁਸ਼ੀਆਂ ਦਾ, ਆਨੰਦਮਈ ਜ਼ਿੰਦਗੀ ਜੀਂਦਾ ਮਨੁੱਖ ਜਦੋਂ ਨਾਮ ਬਾਣੀ ਨਾਲ ਜੁੜਦਾ, ਕਿਉਂਕਿ ਫਿਰ ਉਹਨੂੰ ਕਿਸੇ ਵੀ ਕਿਸਮ ਦਾ ਫਿਕਰ, ਝੋਰਾ, ਚਿੰਤਾ ਸਤਾਉਂਦਾ ਨਹੀਂ। ਉਹ ਆਪਣੇ ਕਾਰੋ ਵਿਹਾਰ ਜਿਹੜੇ ਕਰਨੇ ਆ, ਦੁਨਿਆਵੀ ਕਾਰੋ ਵਿਹਾਰ ਕਰਨੇ, ਉਹ ਆਪਣੇ ਲਗਨ ਦੇ ਨਾਲ ਗੁਰੂ ਦੇ ਨਾਮ ਨਾਲ ਜੁੜਿਆ ਹੋਇਆ ਕਰਦਾ ਰਹਿੰਦਾ, ਕਿਉਂਕਿ ਕੰਮ ਕਰਿਆ ਹੀ ਨਿਬੜਦਾ ਨਾ। ਸੋਚਾਂ ਸੋਚ ਕੇ ਤਾਂ ਕੁਛ ਨਹੀਂ ਹੋਣਾ। ਜੇ ਬੈਠਾ ਸੋਚੀ ਜਾਂਦਾ ਜਾਂ ਉਹ ਕਰਾਂਗੇ, ਆਹ ਕਰਾਂਗੇ, ਕਰ ਲੈਣਾ ਬਸ, ਅੱਜ ਨਹੀਂ ਕੱਲ੍ਹ, ਕੱਲ੍ਹ ਤਾਂ ਕਿਸੇ ਨੇ ਵੇਖਿਆ ਹੀ ਨਹੀਂ ਭਾਈ। ਇਸ ਤਰ੍ਹਾਂ ਸੋਚਾਂ ਸੋਚ ਕੇ ਨਹੀਂ ਹੋਣਾ। ਹਾਂ, ਤੂੰ ਜਿਹੜੇ ਆਪਣੇ ਤੇਰੇ ਫਰਜ਼ ਆ ਉਹ ਕੰਮ ਕਰ, ਵਾਹਿਗੁਰੂ ਦੀ ਕਿਰਪਾ ਨਾਲ ਉਹ ਕਾਰੋ ਵਿਹਾਰ ਕਰਦਾ, ਆਪਣੇ ਫਰਜ਼ਾਂ ਨੂੰ ਪਛਾਣਦਾ ਹੋਇਆ, ਅਤੇ ਉਹ ਜਿਹੜੇ ਤੇਰੇ ਕੰਮ ਆ ਉਹ ਸੰਪੂਰਨ ਹੋ ਜਾਣੇ ਨੇ। ਪਰਮਾਤਮਾ ਦੀ ਯਾਦ ਜੁੜੀ ਰਹਿੰਦੀ ਆ ਹਿਰਦੇ ਘਰ ਵਿੱਚ।
ਤੇ ਜੇ ਸੋਚਾਂ ਸੋਚਣ ਵਾਲਾ ਬੰਦਾ ਆਲਸੀ ਹੁੰਦਾ, ਸੋਚੀ ਜਾਣਾ ਪਏ ਨੇ ਐਂ ਕਰਨਾ, ਉਹ ਕਰਨਾ, ਤੇ ਆਲਸ ਪਈ ਹੋਈ ਆ ਤੇ ਕੰਮ ਕੋਈ ਕਰਨਾ ਨਹੀਂ। ਇਹ ਨਹੀਂ ਭਾਈ, ਮਹਾਰਾਜ ਕਹਿੰਦੇ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ, ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਤੇਰਾ ਮਨ ਜੁੜਿਆ ਰਹੇ ਤੇ ਆਪਣਾ ਕਾਰੋਬਾਰ ਕਰਦਾ ਰਹੇ ਇਮਾਨਦਾਰੀ ਦੇ ਨਾਲ, ਸਹੀ ਤਰੀਕੇ ਦੇ ਨਾਲ, ਕਿਸੇ ਦਾ ਨੁਕਸਾਨ ਨਾ ਹੋਵੇ। ਮਹਾਰਾਜ ਨੇ ਦੱਸਿਆ, ਮਿਲ ਸਖੀਆਂ ਪੁੱਛੇ ਕਹੋ ਕੰਤ ਨਿਸ਼ਾਨੀ। ਸਹੇਲੀਆਂ ਮਿਲ ਕੇ ਮੈਨੂੰ ਪੁੱਛਦੀਆਂ ਹਨ ਕਿ ਖਸਮ ਪ੍ਰਭੂ ਦੀ ਕੋਈ ਨਿਸ਼ਾਨੀ।